ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਅੱਜ ਮਾਰਨਿੰਗ ਦਾ ਸਾਢੇ ਕੁ ਪੰਜ ਦਾ ਟਾਈਮ ਹੋ ਗਿਆ। ਤੇ ਬਸ ਹੁਣੇ ਉੱਠ ਕੇ ਮੈਂ ਧਰੀ ਆ ਚਾਹ। ਚਾਹ ਵੀ ਆਪਾਂ ਫਰੈਸ਼ ਫਰੁਸ਼ ਹੋਇਆ ਤੇ ਬਸ ਚਾਹ ਧਰ ਲਈ ਤੇ ਨਾਲੇ ਮੈਂ ਲਾਤੀ ਮਧਾਣੀ। ਤੇ ਕਿਰਾ ਮੈਂ ਬੰਦ ਕਰਤੀ ਮਧਾਣੀ, ਮੈਂ ਕਿਹਾ ਫਿਰ ਉਹ ਨਾ ਵੀ ਆਵਾਜ਼ ਨਹੀਂ ਆਉਣੀਗੀ ਤੇ ਵੀ ਖੜਕਾ ਜਿਹਾ ਹੋਊਗਾ ਵਿੱਚ। ਤੇ ਬਾਕੀ ਜੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਕੱਲਾ ਵਿਊ ਦੇ ਕੇ ਨਾ ਜਾਇਓ, ਬਾਕੀ ਵੀਡੀਓ ਪੂਰੀ ਦੇਖਿਓ। ਜੇਕਰ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਬਾਕੀ ਜੇ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਸਵੇਰ ਤੋਂ ਲੈ ਕੇ ਵੀ ਜਦੋਂ ਆਪਾਂ ਉੱਠਦੇ ਹਾਂ ਇਦੋਂ ਜੋ ਵੀ ਆਪਾਂ ਸਵੇਰ ਦੇ ਕੰਮ ਧੰਦੇ ਤੁਹਾਡੇ ਨਾਲ ਕਰਦੇ ਹਾਂ ਆਪਾਂ ਸ਼ੇਅਰ। ਤੇ ਬਾਕੀ ਪਲੀਜ਼ ਪਲੀਜ਼ ਜੇ ਸਪੋਰਟ ਕਰੋ ਜੀ ਸਾਰੇ ਜਣੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਲਓ ਜੀ, ਇੱਧਰ ਮੈਂ ਲਾਤੀ ਮਧਾਣੀ, ਮੈਂ ਬੰਦ ਕਰਤੀ ਸੀ ਕੇਰਾ ਮਧਾਣੀ, ਮੈਂ ਕਿਹਾ ਚੱਲ ਖੜਕਾ ਜਿਹਾ ਹੋਊਗਾ। ਤੇ ਇੱਧਰ ਆਪਾਂ ਧਰ ਲਈਏ ਜੀ ਚਾਹ। ਲਓ ਜੀ, ਚਾਹ ਬਣ ਰਹੀ ਆ। ਤੇ ਫਿਰ ਚਾਹ ਚੂਹ ਪੀ ਕੇ ਤੇ ਫਿਰ ਆਪਾਂ ਹੁੰਨੇ ਆ ਜੀ ਦੂਜੇ ਕੰਮ ਤੇ। ਤੇ ਬਾਕੀ ਜਿੰਨਾ ਕੁ ਹੋ ਸਕੇ ਉਨਾ ਕੁ ਕਰਾਂਗੇ ਜੀ ਸ਼ੇਅਰ, ਕਿਉਂਕਿ ਹਜੇ ਥੋੜ੍ਹਾ ਜਿਹਾ ਹਨੇਰਾ ਗਾ ਤੇ ਫਿਰ ਕਲੀਅਰ ਫੋਟੋ ਨਹੀਂ ਆਉਣੀਗੀ। ਤੇ ਚਲੋ ਜਦੋਂ ਮਾੜਾ ਜਿਹਾ ਦਿਨ ਜਿਹਾ ਚੜ੍ਹ ਗਿਆ, ਫਿਰ ਉਦੋਂ ਇਹ ਤੋਂ ਬਾਅਦ ਵਾਲੇ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ। ਲਓ ਜੀ, ਇੱਥੇ ਭਾਂਡੇ ਭੁੰਡੇ ਚੱਕਤੇ ਸੀਗੇ ਮੈਂ, ਦੁੱਧ ਬਾਅਦ ਸਾਂਭਤਾ ਸੀ ਸਾਰਾ ਤੇ ਭਾਂਡੇ ਸਾਰੇ ਮਾਂਜਤੇ ਸੀ। ਮੰਮੀ ਪਾਣੀ ਗਰਮ ਧਰਨ ਲੱਗ ਗਏ ਸੀਗੇ ਤੇ ਬਸ ਮੈਂ ਇੱਧਰਲੇ ਕੰਮ ਤੇ ਹੋ ਗਈ ਸੀਗੀ। ਤੇ ਆਪਾਂ ਮਧਾਣੀ ਲਾਤੀ ਸੀ, ਤੁਹਾਨੂੰ ਪਤਾ ਹੀ ਹੈ ਜਦੋਂ ਆਪਾਂ ਚਾਹ ਧਰਦੇ ਹੁੰਦੇ ਹਾਂ। ਤੇ ਐਂ ਹੁੰਦਾ ਜੀ, ਜਿਹੜਾ ਕੰਮ ਸੁਨੇਹਾ ਨਿਬੜ ਜੇ ਹੈ ਨਾ, ਉਹਦੇ ਵਰਗੀ ਮੌਜ ਨਹੀਂ ਹੁੰਦੀ। ਤੇ ਬਾਕੀ ਐਂ ਆ ਵੀ ਹੁਣ ਸਾਡੇ ਵੀ ਕਣਕਾਂ ਦਾ ਕਰਕੇ ਢਾਣੀਆਂ ਢਾਣੀਆਂ ਦੀ ਲਾਈਟ ਕੱਟਿਆ ਕਰਨਗੇ। ਹਜੇ ਤਾਂ ਖੈਰ ਨਹੀਂ ਆਉਂਦੀਆਂ ਕਣਕਾਂ ਵੀਹ ਪੱਚੀ ਦਿਨ, ਪਰ ਫਿਰ ਸਾਨੂੰ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਕੰਮ ਲਾਈਟ ਵਾਲਾ ਕਰ ਸਾਰਾ ਪਹਿਲਾਂ ਨਿਬੇੜਨਾ ਪਿਆ ਕਰੂਗਾ। ਤੇ ਫਿਰ ਆਪਾਂ ਦੂਸਰਾ ਕੰਮ ਆਏ, ਤੁਹਾਨੂੰ ਪਤਾ ਜਿਵੇਂ ਮਧਾਣੀ ਲਾਉਣੀ ਹੋ ਗਈ, ਫੋਨ ਫਾਨ ਚਾਰਜ ਲਾਉਣੇ ਹੋ ਗਏ, ਜਾਂ ਜਿਵੇਂ ਕੱਪੜੇ ਵਗੈਰਾ ਮਸ਼ੀਨ 'ਚ ਪਾਉਣੇ ਹੋ ਗਏ, ਇਹ ਕੰਮ ਸਾਨੂੰ ਪਹਿਲਾਂ ਪਹਿਲਾਂ ਕਰਨੇ ਪਿਆ ਕਰਨਗੇ ਸੱਤ ਵਜੇ ਤੋਂ, ਫਿਰ ਆਪਣੇ ਲਾਈਟ ਕੱਟਣ ਲੱਗ ਜਾਣਗੇ। ਤੇ ਬਸ ਜੀ, ਇੱਥੇ ਮੈਂ ਲੱਗ ਗਈ ਸੀਗੀ ਘਿਓ ਕੱਢਣ। ਤੇ ਘਿਓ ਆਪਣਾ ਵਧੀਆ ਵੀ ਵਧੀਆ ਜੁੜ ਜਾਂਦਾ ਜੀ, ਜਿੰਨਾ ਕੁ ਦੁੱਧ ਪਾਉਣੇ ਆਪਾਂ ਉਨਾ ਕੁ ਆ ਜਾਂਦਾ ਘਿਓ। ਬਾਕੀ ਗਾਈਆਂ ਦਾ ਤੁਹਾਨੂੰ ਪਤਾ ਹੀ ਹੈ ਹੈ ਨਾ ਕਿੰਨਾ ਘਿਓ ਆਉਂਦਾ। ਬਾਕੀ ਆਪਣੀ ਗਾਈਆਂ ਤੋਕੜਾਂ ਹੋ ਰਹੀਆਂ, ਆਪਾਂ ਥੋੜ੍ਹਾ ਹੀ ਦੁੱਧ ਪਾਉਣੇ ਹੁੰਦੇ ਰਿੜਕਣੀ ਦੇ ਵਿੱਚ ਵੀ ਆਪ ਸਾਨੂੰ ਦੋਨੇ ਘਰਾਂ ਨੂੰ ਸਰ ਜਾਂਦਾ ਜੀ। ਲੱਸੀ ਨਾਲ ਅਸੀਂ ਪੀ ਲੈਂਦੇ ਹਾਂ, ਭੈਣ ਕੇ ਫੜਾ ਦਿੰਦੇ ਹਾਂ ਤੇ ਵਿਚਾਰੇ ਕੁੱਤਿਆਂ ਨੂੰ ਵੱਜ ਜਾਂਦੀ ਥੋੜ੍ਹੀ ਜਿਹੀ। ਚਲੋ ਇੰਨੇ ਨਾਲ ਐਂ ਹੋ ਜਾਂਦਾ ਵੀ ਗਰਮੀ 'ਚ ਅਸੀਂ ਤਾਂ ਜੀ ਗਰਮੀ 'ਚ ਵੀ ਲੱਸੀ ਤਾਂ ਪੀਣੀ ਪੀਣੀ ਹੈ ਨਾ, ਅਤੇ ਠੰਡ ਦੇ ਵਿੱਚ ਵੀ ਅਸੀਂ ਤਾਂ ਲੱਸੀ ਨਹੀਂ ਛੱਡਦੇ, ਅਸੀਂ ਤਾਂ ਲੱਸੀ ਸਾਰਾ ਸਾਲ ਹੀ ਪੀਂਦੇ ਹਾਂ।
ਲੱਸੀ ਨਾਲ ਐਂ ਹੁੰਦਾ ਜੀ ਵਧੀਆ ਢਿੱਡ ਜਿਹਾ ਭਰ ਜਾਂਦਾ ਹੈ ਨਾ, ਰੋਟੀ ਖਾਧੀ ਵੀ ਵਧੀਆ ਹਾਜ਼ਮੇ ਜਿਹੀ ਆ ਜਾਂਦੀ ਹੈਗੀ। ਅਤੇ ਬਸ ਜੀ ਇੱਥੇ ਮੈਂ ਕੱਢਤਾ ਸੀਗਾ, ਮਤਲਬ ਕੱਢ ਰਹੀ ਸੀ ਘਿਓ। ਅਤੇ ਬਾਕੀ ਜੀ ਪਲੀਜ਼ ਜਿਹੜੇ ਸਾਡੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਅਤੇ ਫੁੱਲ ਸਪੋਰਟ ਕਰੋ ਸਾਰੇ ਜੀ। ਜਿਹੜੇ ਨੇ ਜਿਨ੍ਹਾਂ ਨੇ ਸਬਸਕ੍ਰਾਈਬ ਕਰਿਆ ਹੋਇਆ ਅਤੇ ਉਹਨਾਂ ਦਾ ਬਹੁਤ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਨਾਲ ਆਪਣੇ ਨਾਲ ਨਵੇਂ ਵੀ ਜੁੜੇ ਆ ਅਤੇ ਜਿਹੜੇ ਆਪਣੇ ਨਾਲ ਪਹਿਲਾਂ ਤੋਂ ਸ਼ੁਰੂ ਤੋਂ ਜੁੜੇ ਹੋਏ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ ਜੀ। ਅਤੇ ਬਸ ਜੀ ਥੋੜ੍ਹਾ ਜਿਹਾ ਘਿਓ ਆ ਜਾਂਦਾ ਬਸ ਆਪਣੇ ਨਾਲ ਵੀ ਇਸ ਤੜਕੇ ਹੱਥ ਨੇ ਵਧੀਆ ਆਪਣੀ ਸਬਜ਼ੀ ਠੰਡੀ ਹੋ ਠੰਡੀ ਹੋ ਜਾਂਦੀ ਹੈ ਨਾ, ਘਿਓ ਪੈ ਜਾਂਦਾ ਚਲੋ ਚਮਚਾ ਚਮਚਾ, ਅਤੇ ਚਲੋ ਇੰਨੇ ਨਾਲ ਵੀ ਵਧੀਆ ਦਾਲ ਸਬਜ਼ੀ ਸਵਾਦ ਲੱਗਦੀ ਹੈ, ਵਧੀਆ ਰੋਟੀ ਟੱਪ ਜਾਂਦੀ ਹੈ। ਅਤੇ ਲੱਸੀ ਬਿਨਾਂ ਤਾਂ ਸਾਨੂੰ ਸਰਦਾ ਨਹੀਂ ਜੀ, ਜਦੋਂ ਘਰ ਦੇ ਪਸ਼ੂ ਹੋਣ ਫਿਰ ਤੁਹਾਨੂੰ ਪਤਾ ਹੀ ਹੈ ਲੱਸੀ ਤਾਂ ਹੋਵੇ ਹੋਵੇ ਘਰੇ, ਦੁੱਧ ਦੁੱਧ ਘਿਓ ਤਾਂ ਹੋਵੇ ਜੀ ਘਰੇ ਹੈ ਨਾ, ਲੱਸੀ ਹੋਵੇ ਘਿਓ ਹੋਵੇ ਵਧੀਆ ਰੋਟੀ ਚਲੋ ਇੰਨੇ ਨਾਲ ਹਾਜ਼ਮੇ 'ਚ ਆ ਜਾਂਦੀ ਹੈ ਵਧੀਆ। ਅਤੇ ਲਓ ਜੀ ਬਸ ਇੱਥੇ ਕੱਢਤਾ ਸੀਗਾ ਮੈਂ ਘਿਓ। ਅਤੇ ਥੋੜ੍ਹਾ ਜਿਹਾ ਆਪਾਂ ਹੁਣ ਤਾਂ ਵੀ ਠੰਡਾ ਜਿਹਾ ਪਾਣੀ ਪਾ ਦਿੰਦੇ ਹੁੰਦੇ ਜ਼ਿਆਦਾ, ਥੋੜ੍ਹਾ ਜਿਹਾ ਗਰਮ ਪਾ ਕੇ ਅਤੇ ਜ਼ਿਆਦਾ ਠੰਡਾ ਹੁੰਦਾ ਕੋਸਾ ਜਿਹਾ ਪਾਣੀ ਪਾ ਕੇ ਵਧੀਆ ਆ ਜਾਂਦਾ ਘਿਓ, ਕਿਉਂਕਿ ਹੁਣ ਤਾਂ ਗਰਮੀ ਹੁੰਦੀ ਹੈਗੀ ਅਤੇ ਜ਼ਿਆਦਾ ਤੱਤੇ ਪਾਣੀ ਦੀ ਤਾਂ ਲੋੜ ਹੀ ਨਹੀਂ ਹੁੰਦੀ, ਥੋ ਵਧੀਆ ਇੰਨਾ ਇਹ ਜਿਹਾ ਪਾਣੀ ਪਾ ਕੇ ਘਿਓ ਜੁੜ ਜਾਂਦਾ ਹੁੰਦਾ। ਅਤੇ ਲਓ ਜੀ ਇੱਥੇ ਮੈਂ ਘਿਓ ਇੰਨੇ ਮੈਂ ਘਿਓ ਘਿਊ ਕੱਢ ਰਹੀ ਸੀ, ਮੰਮੀ ਨੇ ਪਾਣੀ ਪੂਣੀ ਗਰਮ ਧਰਤਾ ਸੀਗਾ। ਪਾਣੀ ਗਰਮ ਧਰ ਕੇ ਮੰਮੀ ਅਤੇ ਪ ਬਾਹਰ ਬੋਕਰ ਲੱਗ ਗਏ ਸੀਗੇ ਪਸ਼ੂਆਂ ਥੱਲੇ, ਜਿੱਥੇ ਆਪਾਂ ਪਸ਼ੂ ਬੰਨ੍ਹਦੇ ਹੁੰਦੇ ਉੱਥੇ ਬੋਕਰ ਲਾਉਣ। ਅਤੇ ਅਸੀਂ ਜੀ ਬਸ ਆਏਂ ਆ ਵੀ ਸੱਸ ਨੂੰਹਾਂ ਰਲ ਮਿਲ ਕੇ ਕੰਮ ਕਰ ਲੈਂਦੀਆਂ ਹੁੰਦੀਆਂ ਅਤੇ ਪਤਾ ਜਿਹਾ ਨਹੀਂ ਲੱਗਦਾ ਸਾਨੂੰ ਦੋਨਾਂ ਨੂੰ ਰਲ ਰਲੀਆਂ ਨੂੰ, ਜਦੋਂ ਇਕੱਲੀ ਦੀ ਇਕੱਲੀ ਰਹਿ ਜਾਂਦੀ ਹਾਂ ਮੈਂ, ਜਾਂ ਮੰਮੀ ਵਗ ਜਾਂਦੇ ਜਾਂ ਮੈਂ ਵਗ ਜਾਂ ਪਿੰਡ ਮਿਲਣ, ਅਤੇ ਉਦੋਂ ਫਿਰ ਇੱਕ ਜਣੀ 'ਤੇ ਕੰਮ ਆ ਜਾਂਦਾ, ਉਦੋਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਗਾ, ਕਿਉਂਕਿ ਹੁਣ ਸੁਭਾਅ ਜਿਹਾ ਪਿਆ ਹੋਇਆ ਦੋਨਾਂ ਨੂੰ ਰਲ ਮਿਲ ਕੇ ਜੇ ਕੰਮ ਕਰਨ ਦਾ। ਅਤੇ ਲਓ ਜੀ ਘਿਓ ਕੱਢਤਾ ਸੀ ਆਪਾਂ। ਇਹ ਤੋਂ ਬਾਅਦ ਮੈਂ ਆ ਗਈ ਸੀਗੀ ਇੱਧਰ ਬਾਹਰ ਮੰਮੀ ਕੋਲੇ, ਮੈਂ ਕਿਹਾ ਚਲੋ ਮੰਮੀ ਨੂੰ ਮਿਲਾਉਣੇ ਆ ਅਤੇ ਤੁਹਾਡੇ ਨਾਲ। ਅਤੇ ਮੰਮੀ ਲਾ ਰਹੇ ਸੀਗੇ ਬਾਹਰ ਬੋਕਰ। ਅਤੇ ਕਈ ਭੈਣਾਂ ਦੇ ਕਮੈਂਟ ਆਉਂਦੇ ਆ ਜੀ, ਕਹਿੰਦੇ ਵੀ ਜਿੱਥੇ ਤੁਸੀਂ ਪਸ਼ੂ ਬੰਨ੍ਹਦੇ ਹੋਗੇ ਵੀ ਉੱਥੇ ਕਹਿੰਦੇ ਵੀ ਬੇਰੀਆਂ ਥੱਲੇ ਬੰਨ੍ਹਦੇ ਹੋ, ਵੀ ਬੇਰੀਆਂ ਦੇ ਕੰਡੇ ਜਿਹੇ ਤਾਂ ਨਹੀਂ ਡਿੱਗਦੇ। ਅਤੇ ਨਹੀਂ ਭ ਭੈਣੇ ਤੁਸੀਂ ਆਪ ਦੇਖ ਲਓ, ਆਹ ਬੇਰ ਡਿੱਗੇ ਹੋਏ ਨੇ ਬਸ ਜਿਹੜੇ ਜ਼ਿਆਦਾ ਗਿਰੇ ਆ, ਨਹੀਂ ਕੰਡੇ ਵਗੈਰਾ ਜਮਾਂ ਨਹੀਂ ਡਿੱਗਦੇ। ਅਤੇ ਬਾਕੀ ਇੱਥੇ ਰੋਜ਼ ਡੇਲੀ ਮੰਮੀ ਬੋਕਰ ਫੇਰਦੇ ਆ ਇੱਥੇ ਪਸ਼ੂਆਂ ਥੱਲੇ, ਅਤੇ ਡੇਲੀ ਫੇਰਨੀ ਫੇਰਨੀ, ਅਤੇ ਕਦੇ ਨਹੀਂ ਆਏਂ ਹੋਇਆ ਵੀ ਅੱਜ ਨਹੀਂ ਫੇਰਦੇ, ਡੇਲੀ ਫੇਰਦੇ ਹਾਂ ਆਪਾਂ ਪਸ਼ੂਆਂ ਥੱਲੇ ਬੋਕਰ। ਵਧੀਆ ਸਾਫ ਸੁਥਰਾ ਥਾਂ ਰੱਖਦੇ ਹਾਂ ਆਪਾਂ ਪਸ਼ੂਆਂ ਥੱਲੇ। ਜਿਹੜੇ ਹਾਂ ਵੀ ਡਿੱਗਦੇ ਤਾਂ ਹੈ ਨਹੀਂ, ਜੇ ਮਾੜੇ ਮੋਟੇ ਡਿੱਗ ਵੀ ਪੈਣ ਉਹ ਆਪਾਂ ਹੈ ਨਾ ਇਕੱਠੇ ਕਰ ਦਿੰਦੇ ਹਾਂ, ਬੋਕਰ ਫੇਰਦੇ ਹਾਂ ਜੇ ਉਹ, ਅਤੇ ਢੇਰੀਆਂ ਸਿੱਟ ਦਿੰਦੇ ਹਾਂ ਚੱਕ ਕੇ। ਅਤੇ ਬਾਕੀ ਕੀ ਆਖਣਾ ਜੀ, ਜਦੋਂ ਐਂ ਹੁੰਦਾ ਵੀ ਹਨੇਰੀ ਬੁੱਲਾ ਆ ਜੇ ਜ਼ਿਆਦਾ, ਉਦੋਂ ਤਾਂ ਭਲਾ ਡਿੱਗ ਪੈਣ ਮੋੜੀਆਂ ਜਿਹੀਆਂ ਵੀ ਜਿਹੜੇ ਕੰਡੇ ਜਿਹੇ ਹੁੰਦੇ ਆ, ਪਰ ਐਂ ਨਹੀਂ ਗਿਆ ਵੀ ਊਂ ਨਹੀਂ ਡਿੱਗਦੇ ਜੀ ਜਮਾਂ ਵੀ।
ਅਤੇ ਲਓ ਜੀ, ਬਸ ਇੱਥੇ ਮੰਮੀ ਨੇ ਫੇਰਤੀ ਸੀਗੀ ਬਾਹਰ ਬੋਕਰ ਅਤੇ ਮੈਂ ਲੱਗ ਗਈ ਸੀਗੀ ਘਰੇ ਬੋਕਰ ਫੇਰਨ, ਅਤੇ ਬਾਹਰ ਮੰਮੀ ਕੋਲੋਂ ਮੈਂ ਬੋਕਰ ਚੱਕ ਲਈ ਸੀਗੀ ਅਤੇ ਮੈਂ ਕਿਹਾ ਚਲੋ ਆਪਾਂ ਲਾ, ਮੈਂ ਘਰੇ ਲਾ ਦਿੰਦੀ ਹੁੰਦੀ ਹਾਂ ਜੀ, ਮੰਮੀ ਬਾਹਰ ਲਾ ਦਿੰਦੇ ਹੁੰਦੇ ਆ। ਮੈਂ ਬਸ ਇੰਨਾ ਵੀ ਧਾਰਾਂ ਕੱਢਣ ਤੋਂ ਬਾਅਦ ਜਿਵੇਂ ਭਾਂਡੇ ਚੱਕਦੀ ਹੁੰਦੀ ਹਾਂ ਅਤੇ ਘਿਓ ਕੱਢਦੀ ਹੁੰਦੀ ਹਾਂ, ਅਤੇ ਮੰਮੀ ਇੰਨੇ ਪਾਣੀ ਗਰਮ ਧਰ ਕੇ ਬਾਹਰ ਬੋਕਰ ਫੇਰਨ ਲੱਗ ਜਾਂਦੇ ਆ। ਅਤੇ ਬਸ ਫਿਰ ਮੈਂ ਇੱਧਰਲਾ ਦੋ ਕੰਮ ਕਰਕੇ ਇਹ ਧਾਰਾਂ ਤੋਂ ਬਾਅਦ ਦੁੱਧ ਬਾਅਦ ਸਾਂਭ ਕੇ ਅਤੇ ਭਾਂਡੇ ਚੱਕ ਕੇ ਘਿਓ ਕੱਢ ਕੇ ਫਿਰ ਮੈਂ ਘਰੇ ਕੱਚੇ ਵਿਹੜੇ 'ਚ ਬੋਕਰ ਫੇਰ ਦਿੰਦੀ ਹੁੰਦੀ ਹਾਂ। ਚਲੋ ਜੀ, ਆਏਂ ਆ ਵੀ ਰਲ ਮਿਲ ਕੇ ਕੰਮ ਹੋ ਜਾਂਦਾ ਹੈ ਨਾ, ਨਹੀਂ ਪਤਾ ਲੱਗਦਾ ਇਕੱਲੇ ਬੰਦੇ ਦਾ। ਇੱਕ ਸਾਡਾ ਥੋੜ੍ਹਾ ਜਿਹਾ ਵਿਹੜਾ ਬਹੁਤ ਹੀ ਜ਼ਿਆਦਾ ਵੱਡਾ, ਖੁੱਲ੍ਹਾ ਵੀ ਜ਼ਿਆਦਾ ਵੱਡਾ ਅਤੇ ਲੰਬਾਈ ਚੌੜਾਈ ਬਹੁਤ ਜ਼ਿਆਦਾ ਆ। ਕਿੰਨੀ ਦੂਰੋਂ ਹੋ ਉੱਥੋਂ ਲੱਗਦੇ ਆ ਕਿ ਝਾੜੂ ਬੋਕਰ ਫੇਰਨ, ਅਤੇ ਘੰਟਾ ਸਾਰਾ ਖਾ ਜਾਂਦਾ ਸਾਡਾ ਝਾੜੂ ਅਤੇ ਬੋਕਰ ਦੋਨੇ ਚੀਜ਼ਾਂ, ਘੰਟਾ ਲੱਗ ਜਾਂਦਾ ਸਹੀ। ਅਤੇ ਖੁੱਲ੍ਹਾ ਬਹੁਤ ਹੈ ਜੀ ਸਾਡਾ ਘਰ, ਅਤੇ ਲੰਬਾਈ ਵੀ ਬਹੁਤ ਹੈ ਜੀ, ਚੌੜਾਈ ਵੀ ਬਹੁਤ ਆ, ਵਧੀਆ। ਅਤੇ ਚਲੋ ਐਂ ਆ ਵੀ ਜਿੱਦੇ ਮਾਲਕ ਨੇ ਕੋਠੀ ਪਾਈ ਕੋਠੀ ਪਾਈ ਕੁਛ ਥਾਂ ਮਗਰ ਰਹਿ ਜੂਗਾ, ਪਾਵਾਂਗੇ ਜਿੱਦੇ ਆਪਾਂ ਚਾਹਿਆ ਅਤੇ ਕੁਛ ਅੱਗੇ ਵਧੀਆ ਰਹਿ ਜੂਗਾ। ਅਤੇ ਵੀ ਵਧੀਆ ਖੁੱਲ੍ਹਾ ਖੁੱਲ੍ਹਾ ਜਿਹਾ ਘਰ ਵਧੀਆ ਲੱਗਦਾ ਹੈ ਨਾ। ਭੀੜੇ ਜਿਹੇ 'ਚ ਤੁਹਾਨੂੰ ਪਤਾ ਨਾ ਤਾਂ ਚ ਚੰਗੀ ਤਰ੍ਹਾਂ ਧੁੱਪ ਆਉਂਦੀ ਹੈ, ਨਾ ਚੰਗੀ ਤਰ੍ਹਾਂ ਛਾਂ ਆਉਂਦੀ ਹੈ, ਬਸ ਨਾ ਹਵਾ ਆਉਂਦੀ ਹੈ ਗਰਮੀਆਂ 'ਚ ਹੈ ਨਾ, ਫਿਰ ਔਖਾ ਜਿਹਾ ਹੋ ਜਾਂਦਾ, ਸਾਹ ਜਿਹਾ ਘੁੱਟਦਾ। ਚਲੋ ਸਾਡਾ ਘਰ ਵਧੀਆ ਖੁੱਲ੍ਹਾ ਖੁੱਲ੍ਹਾ ਜਿਹਾ, ਅਤੇ ਗਰਮੀਆਂ 'ਚ ਵੀ ਮੌਜ ਰਹਿੰਦੀ ਹੈ ਅਤੇ ਸਿਆਲ ਦੇ ਵਿੱਚ ਵੀ ਮੌਜ ਰਹਿੰਦੀ ਹੈ। ਅਤੇ ਲਓ ਜੀ, ਇੱਥੇ ਮੈਂ ਰੇਤਾ ਜੇ ਰੇਤੇ ਜਿਹੇ ਦੀ ਢੇਰੀ ਲਾ ਦੂੰਗੀ, ਫਿਰ ਬੋਕਰ ਨਾਲ ਜ਼ਿਆਦਾ ਖਿੱਚੀ ਦੇ ਖਿੱਚੀ ਦਾ ਨੀਗਾ, ਫਿਰ ਇੱਥੇ ਜੇ ਲਾ ਦਿੰਦੇ ਢੇਰੀ, ਮੁੜ ਕੇ ਆਪਾਂ ਚੱਕ ਕੇ ਇਹੀ ਪਸ਼ੂਆਂ ਥੱਲੇ ਸੁੱਟ ਦਿੰਦੇ ਹੁੰਦੇ ਹਾਂ। ਅਤੇ ਮੁੜ ਕੇ ਮੰਮੀ ਨੇ ਜੀ ਬਾਹਰ ਬੋਕਰ ਫੇਰ ਕੇ ਮੰਮੀ ਆ ਗਏ ਸੀਗੇ, ਅਤੇ ਮੁੜ ਕੇ ਮੰਮੀ ਲੱਗ ਗਏ ਸੀਗੇ ਗੋਹੇ ਦੇ ਬੱਠਲ ਭਰਨ, ਅਤੇ ਮੰਮੀ ਨੇ ਭਰ ਲਏ ਸੀ ਗੋਹੇ ਦੇ ਬੱਠਲ, ਅਤੇ ਦੋ ਤਿੰਨ ਬੱਠਲ ਹੋ ਜਾਂਦੇ ਆ ਜੀ ਇਸ ਵੇਲੇ। ਅਤੇ ਬਸ ਮੰਮੀ ਨੂੰ ਐਂ ਲਾਹਾ ਹੁੰਦਾ ਵੀ ਹੁਣ ਜਿੰਨਾ ਚਿਰ ਵੀ ਪਾਥੀਆਂ ਉੱਠਦੀਆਂ ਹੈ ਨਾ, ਸਾਡੇ ਮਗਰ ਕੱਚਾ ਥਾਂ ਗਾ, ਫਿਰ ਤਾਂ ਨਾ ਜੀ ਹੋਰ ਹੀ ਭੂੰਡ ਜਿਹੇ ਲੱਗਣ ਲੱਗ ਜਾਣਗੇ, ਅਤੇ ਭੂੰਡ ਜਿਹੇ ਜਿਵੇਂ ਗੋਹਾ ਸਿੱਟਿਆ ਕਰਾਂਗੇ, ਪਾਥੀਆਂ ਪੱਥਿਆ ਕਰਨਗੇ, ਰੇਤਾ ਹੀ ਬਣਾ ਦਿਆ ਕਰਨਗੇ। ਅਤੇ ਦੋ ਤਿੰਨ ਬੱਠਲ ਇਸ ਵੇਲੇ ਹੋ ਜਾਂਦੇ ਆ, ਇੱਕ ਬੱਠਲ ਸ਼ਾਮ ਨੂੰ ਹੋ ਜਾਂਦਾ। ਅਤੇ ਦੇਖੋ ਜੀ ਹਾਲ ਦੇਖੋ ਤੁਸੀਂ ਮੈਸਾਂ ਥੱਲੇ, ਇੱਕ ਤਾਂ ਜੀ ਹਰਾ ਹੁੰਦਾ ਵਾਧਾ ਆਪਣੇ ਖੁੱਲ੍ਹਾ ਹੈ ਨਾ, ਅਤੇ ਹਰਾ ਖਾਂਦੀਆਂ, ਫਿਰ ਗਰਮੀ ਦਾ ਕਰਕੇ ਹੁਣ ਪਾਣੀ ਵੀ ਦੋ ਦੋ ਬਾਲਟੀਆਂ ਪੀ ਜਾਂਦੀਆਂ, ਅਤੇ ਜ਼ਿਆਦਾ ਗਰਕ ਜਿਹਾ ਬਣ ਜਾਂਦਾ ਪਸ਼ੂਆਂ ਥੱਲੇ। ਪਰ ਐਂ ਜਦੋਂ ਬਾਹਰ ਬੰਨੇ ਪਸ਼ੂ ਜਸ਼ਨ ਦੇ ਡੈਡੀ ਨਾ ਵਧੀਆ ਫੌੜਾ ਜਿਹਾ ਮਾਰ ਦਿੰਦੇ ਆ ਨਾਲੇ ਅਤੇ ਥੋੜ੍ਹਾ ਥੋੜ੍ਹਾ ਰੇਤਾ ਸੁੱਟ ਦਿੰਦੇ ਆ, ਫਿਰ ਤਾਂ ਪਤਾ ਨਹੀਂ ਲੱਗਦਾ ਵੀ ਹਾਂ ਇੱਥੇ ਪਸ਼ੂ ਬੰਨੇ ਸੀਗੇ, ਪਰ ਬੋਕਰ ਵੱਜ ਜਾਂਦੀ ਉੱਤੇ, ਬਹੁਤ ਸੋਹਣਾ ਹੋ ਜਾਂਦਾ ਪਸ਼ੂਆਂ ਥੱਲੋਂ ਥਾਂ। ਅਤੇ ਪਰ ਐਂ ਆ ਜੀ ਵੀ ਕੱਚੇ ਥਾਂ ਵਰਗੀ ਮੌਜ ਨਹੀਂ, ਪਸ਼ੂ ਆਰਾਮ ਨਾਲ ਦੜੰਮ ਦੇਣੇ ਬਹਿ ਜਾਂਦਾ। ਪੱਕੇ ਥਾਂ 'ਚ ਐਂ ਡਰ ਹੁੰਦਾ ਵੀ ਪਸ਼ੂ ਪਸ਼ੂ ਜਿਵੇਂ ਸੂਣ ਵਾਲਾ ਪਸ਼ੂ ਹੁੰਦਾ ਤਿਲਕ ਨਾ ਜਾਵੇ, ਜਾਂ ਜਿਵੇਂ ਥਣ ਥੁਣ ਨਾ ਮਸਲਿਆ ਜਾਵੇ ਹੈ ਨਾ, ਵੀ ਲੇਵਾ ਨਾ ਖਰਾਬ ਹੋ ਜਾਵੇ ਪਸ਼ੂ ਦਾ, ਅਤੇ ਵੀ ਕੱਚੇ ਥਾਂ ਵਰਗੀ ਤਾਂ ਰੀਸ ਨਹੀਂ ਹੁੰਦੀ। ਅਤੇ ਬਸ ਇੰਨਾ ਵੀ ਪਸ਼ੂ ਜੀ ਗਾਰਾ ਜਿਹਾ ਬਣਾ ਲੈਂਦਾ, ਗਾਰਾ ਬਣਾ ਕੇ ਅਤੇ ਮੈਸਾਂ ਵਿੱਚ ਪੂਛਾਂ ਮਾਰੀ ਜਾਂਦੀਆਂ, ਵਾਸ਼ਰੂਮ ਕਰ ਲੈਂਦੀਆਂ ਹੈ ਨਾ।
ਲਓ ਜੀ, ਉੱਧਰਲਾ ਕੰਮ ਨਿਬੇੜ ਕੇ ਆਪਾਂ ਤੇ ਬਸ ਚਾਹ ਚੂਹ ਪੀ ਕੇ ਤੇ ਫਿਰ ਆਪਾਂ ਲੱਗ ਗਏ ਸੀਗੇ ਜੀ ਝਾੜੂ ਕੱਢਣ। ਤੇ ਬਸ ਇਹੀ ਕੰਮ ਹੁੰਦੇ ਜੀ ਆਪਣੇ ਹੈ ਨਾ, ਜਿਹੜੇ ਘਰਾਂ 'ਚ ਜਿਵੇਂ ਵੀ ਹਾਊਸ ਵਾਈਫ ਹੁੰਦੀ ਹੈ, ਆਪਣੇ ਦਾ ਆਹੀ ਚੱਲੀ ਜਾਂਦੇ ਕੰਮ ਸਾਰਾ ਦਿਨ ਹੀ। ਅਤੇ ਝਾੜੂ ਬੋਕਰ, ਸਾਫ ਸਫਾਈਆਂ, ਹੋਰ ਕੀ ਆ। ਅਤੇ ਬਸ ਜੀ ਇਹ ਤਾਂ ਮੇਨ ਕੰਮ ਹੁੰਦਾ ਹੈ ਨਾ ਘਰ ਦਾ, ਝਾੜੂ ਬੋਕਰ ਕਰਨਾ ਤਾਂ, ਸਾਫ ਸਫਾਈ, ਪੋਚਾ ਪੂਚਾ ਲਾਉਣਾ ਤਾਂ। ਅਤੇ ਲਓ ਜੀ, ਆਪਾਂ ਲੱਗ ਗਏ ਸੀਗੇ ਝਾੜੂ ਕੱਢਣ। ਮੈਂ ਕਮਰੇ 'ਚ ਝਾੜੂ ਕੱਢੀ ਜਾਂਦੀ ਸੀਗੀ ਅਤੇ ਬਸ ਜੀ ਇਹ ਤੋਂ ਬਾਅਦ ਆਪਾਂ ਕੱਢ ਦਾਂਗੇ ਗੈਲਰੀ ਦੇ ਵਿੱਚ ਝਾੜੂ। ਅਤੇ ਮੈਂ ਜਸ਼ਨ ਦੇ ਡੈਡੀ ਨੂੰ ਕਹਿ ਤਾ ਸੀ, ਮੈਂ ਕਿਹਾ ਤੁਸੀਂ ਨਾ ਸਕੂਟਰੀ ਬਾਹਰ ਕੱਢ ਲਓ, ਮੈਂ ਕਿਹਾ ਫਿਰ ਮੈਂ ਗੈਲਰੀ 'ਚ ਝਾੜੂ ਕੱਢਣਾ। ਫਿਰ ਜੀ ਇੱਕ ਟਰੈਕਟਰ ਖੜ੍ਹਾ ਹੁੰਦਾ ਅਤੇ ਥਾਂ ਬਹੁਤ ਹੀ ਜ਼ਿਆਦਾ ਥੋੜ੍ਹਾ ਰਹਿ ਜਾਂਦਾ, ਇੱਕ ਸਕੂਟਰੀ ਇੱਥੇ ਚਾਰਜ ਲਾ ਦਿੰਦੇ ਆ, ਇੱਥੇ ਖੜ੍ਹਾਉਂਦੇ ਆ। ਅੰਦਰ ਜੀ ਡਰਦੇ ਨਹੀਂ ਖੜ੍ਹਾਉਂਦੇ ਸੁਭਾਅ 'ਚ ਪੇਟੀਆਂ ਵਾਲੀ 'ਚ। ਸਾਡੇ ਚੂਹੇ ਜਿਹੇ ਉਹ ਕਾਫੀ ਹੋਏ ਪਏ ਆ, ਕਿਉਂਕਿ ਸਰਮਾ ਸੁਰਮਾ ਵੱਢਦੇ ਆ ਨਾ ਵੱਢੀਆਂ ਹੁਣ, ਅਤੇ ਫਿਰ ਜਿਹੜੇ ਖੇਤਾਂ ਵਾਲੇ ਚੂਹੇ ਆ ਉਹ ਵੀ ਘਰੇ ਆਉਣ ਲੱਗ ਗਏ, ਕਿਉਂਕਿ ਆਪਣੀ ਢਾਣੀ ਆ ਖੇਤਾਂ ਦੇ ਵਿੱਚ। ਅਤੇ ਤਾਂ ਕਰਕੇ ਫਿਰ ਸਕੂਟਰੀ ਹੁਣ ਸਾਨੂੰ ਬਾਹਰ ਲਾਉਣੀ ਪੈਂਦੀ ਐ। ਵੀ ਚਲੋ ਮਾੜਾ ਮੋਟਾ ਬਾਹਰ ਤਾਂ ਜਦੋਂ ਆਪਾਂ ਖੜਕਾ ਦੜਕਾ ਜਿਹਾ ਰਹਿੰਦਾ, ਚੂਹੇ ਨਹੀਂ ਵੜਦੇ। ਅੰਦਰ ਜਦੋਂ ਅੰਦਰ ਤਾਂ ਫਿਰ ਪਹਿਲਾਂ ਵੀ ਤਾਰਾਂ ਕੁਤਰਤੀਆਂ ਸੀਗੀਆਂ ਉਹਨਾਂ ਨੇ ਲਾਈਟਾਂ ਲੂਟਾਂ ਦੀਆਂ, ਹੁਣ ਫੇਰ ਦੁਬਾਰੇ ਤਾਰ ਕੁਤਰਤੀ। ਪਿੱਛੇ ਮੂਹਰਲੀ ਲਾਈਟ ਜਿਹੜੀ ਵੱਡੀ ਹੈ ਸਕੂਟਰੀ ਦੀ, ਉਹ ਨਹੀਂ ਚੱਲਦੀ। ਬਹੁਤ ਜ਼ਿਆਦਾ ਔਖਾ ਜੀ। ਇਸ ਚੂ ਇੱਕ ਚੂਹਾ ਜੀ, ਪਤਾ ਨਹੀਂ ਇੱਕ ਹੈ ਕਿ ਦੋ ਹੈ, ਇਹਨੇ ਤਾਂ ਸਾਡੇ ਬਦਲੇ ਲੈ ਰੱਖੇ। ਉੱਧਰੋਂ ਸਾਡੀ ਰਸੋਈ 'ਚ ਬੁਰਾ ਹਾਲ ਕਰ ਦਿੰਦਾ ਇਹ, ਸਾਰਾ ਸਮਾਨ ਸਾਂਭ ਕੇ ਉਹ ਕਰਨਾ ਪੈਂਦਾ। ਮਧਾਣੀ ਵਗੈਰਾ ਵੀ ਮੈਂ ਗੈਲਰੀ 'ਚ ਧਰਦੀ ਹੁੰਦੀ ਹਾਂ ਚੱਕ ਕੇ, ਅਤੇ ਵੀ ਮੈਂ ਕਿਹਾ ਰਸੋਈ 'ਚ ਕੀ ਪਤਾ ਤਾਰ ਨਾ ਕੁਤਰ ਦੇ, ਨਵੀਂ ਮਧਾਣੀ ਲਿਆਂਦੀ ਹੈ ਹੈ ਨਾ, ਇੰਨੇ ਪੈਸੇ ਲਾ ਕੇ ਖਰਾਬ ਹੋ ਜੂਗੀ, ਜੋੜ ਜੂੜ ਲੱਗ ਜੇ, ਊਂ ਵੀ ਡਰ ਰਹਿੰਦਾ ਫਿਰ। ਅਤੇ ਲਓ ਜੀ, ਆਪਾਂ ਲੱਗ ਗਏ ਸੀਗੇ ਬਾਹਰ ਝਾੜੂ ਕੱਢਣ। ਅਤੇ ਮੰਮੀ, ਅਸੀਂ ਚਾਹ ਚੂਹ ਪੀ ਲਈ ਸੀਗੀ ਜੀ ਉੱਧਰਲਾ ਕੰਮ ਕਰਕੇ, ਅਤੇ ਮੰਮੀ ਪਾਉਣ ਲੱਗ ਗਈ ਸੀਗੇ ਮਸ਼ੀਨ 'ਚ ਕੱਪੜੇ, ਅਤੇ ਮੈਂ ਲੱਗ ਗਈ ਸੀਗੀ ਝਾੜੂ ਕੱਢਣ। ਅਤੇ ਕੱਪੜੇ ਕੁੱਪੜੇ ਪਾ ਕੇ ਜੀ ਫਿਰ ਮੰਮੀ ਗੋਹਾ ਪੱਥਣ ਵਗ ਗਏ ਸੀਗੇ ਅਤੇ ਮੈਂ ਪੋਚੇ ਪੂਚੇ ਲਾਉਣ ਲੱਗ ਗਈ ਸੀ। ਅਸੀਂ ਫਿਰ ਐਂ ਹੁੰਦਾ ਜੀ, ਸੱਸ ਨੂੰਹ ਲੱਗੀਆਂ ਹੀ ਰਹਿੰਦੀਆਂ, ਲੱਗੀਆਂ ਹੀ ਰਹਿੰਦੀਆਂ। ਜਦੋਂ ਉੱਠ ਖੜ੍ਹਦੀਆਂ ਨਾ ਫਿਰ ਵੀ ਬਸ ਐਂ ਹੁੰਦਾ ਵੀ ਚਲੋ ਕਰਨਾ ਹੀ ਕਰਨਾ ਕੰਮ, ਵੀ ਜ਼ਿਆਦਾ ਗਰਮੀ ਜੀ ਹੁਣ ਤੁਹਾਨੂੰ ਪਤਾ ਹੀ ਆ ਹੈ ਨਾ, ਗਰਮੀਆਂ ਆ ਗਈਆਂ, ਧੁੱਪ ਐਂ ਚੜ੍ਹ ਜਾਂਦੀ ਹੈ। ਨੌ ਵਜੇ ਨਾਲ ਜਿਵੇਂ ਨਾ ਬਾਰਾਂ ਵਜੇ ਹੁੰਦੇ ਆ, ਅਤੇ ਐਂ ਹੁੰਦਾ ਵੀ ਚਲੋ ਕਰ ਲਈਏ ਦਵਾ ਦਵ, ਫਿਰ ਸਾਰਾ ਦਿਨ ਵਿਹਲੇ ਹੀ ਆ ਹੈ ਨਾ, ਕੀ ਕਰਨਾ ਗਾ। ਅਤੇ ਵੀ ਗਰਮੀ 'ਚ ਤਾਂ ਤੁਹਾਨੂੰ ਪਤਾ ਹੀ ਆ, ਇੱਕ ਤਾਂ ਊਂ ਬੰਦੇ ਨੂੰ ਜਦੋਂ ਲੇਟ ਫੇਟ ਹੋ ਜੇ ਬੰਦਾ, ਊਂ ਘਬਰਾਹਟ ਜਿਹੀ ਹੋਣ ਲੱਗ ਜਾਂਦੀ, ਇੱਕ ਜਦੋਂ ਉੱਤੋਂ ਇੰਨੀ ਗਰਮੀ ਹੋ ਜਾਂਦੀ ਹੈ, ਬੰਦਾ ਐਂ ਲੱਗਦਾ ਵੀ ਹਾਏ ਇੰਨਾ ਕੰਮ ਪਿਆ, ਇੰਨਾ ਕੰਮ ਪਿਆ। ਅਤੇ ਊਂ ਤਾਂ ਜੀ ਆਪਾਂ ਹੁਣ ਤਾਂ ਸਾਢੇ ਪੰਜ ਉੱਠਦੇ ਹਾਂ ਬਸ, ਜਿਵੇਂ ਜਿਵੇਂ ਕਦੇ ਹੁਣ ਪੰਜ ਉੱਠਣ ਲੱਗ ਜਾਂਗੇ ਹੌਲੀ ਹੌਲੀ, ਅਤੇ ਫਿਰ ਪੌਣੇ ਕੁ ਪੰਜ, ਬਸ ਪੌਣੇ ਕੁ ਪੰਜ ਉੱਠ ਉੱਠ ਖੜ੍ਹਿਆ ਕਰਾਂਗੇ, ਕਿਉਂਕਿ ਫਿਰ ਹੀ ਜਾ ਕੇ ਕਿਤੇ ਗਰਮੀ 'ਚ ਨੌ ਵਜੇ ਨਾਲ, ਦਸ ਵਜੇ ਨਾਲ ਕੰਮ ਨਿਬੜਿਆ ਕਰੂਗਾ। ਅਤੇ ਕਿਉਂਕਿ ਬਹੁਤ ਜ਼ਿਆਦਾ ਗਰਮੀ ਹੋ ਜਾਇਆ ਕਰੂਗੀ ਫਿਰ ਤਾਂ। ਇੱਕ ਆਪਣੇ ਵੀ ਜੇ ਤਾਂ ਘਰ ਹੋਵੇ ਭੀੜਾ ਹੈ ਨਾ, ਫਿਰ ਤਾਂ ਵੀ ਜਿਵੇਂ ਕੰਧਾਂ ਕੁੰਧਾਂ ਦੀ, ਕਮਰਿਆਂ ਕੁਮਰਿਆਂ ਦੀ ਛਾਂ ਹੋ ਜਾਂਦੀ। ਆਪਣਾ ਘਰ ਥੋੜ੍ਹਾ ਜਿਹਾ ਖੁੱਲ੍ਹਾ, ਫਿਰ ਧੁੱਪ ਤੁਹਾਨੂੰ ਪਤਾ ਚੜ੍ਹਦਾ ਸੂਰਜ ਹੀ ਆ ਜਾਂਦਾ। ਅਤੇ ਲਓ ਜੀ, ਬਸ ਇੱਥੇ ਆਪਾਂ ਲੱਗ ਗਏ ਸੀਗੇ ਪੋਚੇ ਲਾਉਣ। ਅਤੇ ਹੋਰ ਐਂ ਹੁੰਦਾ ਜੀ ਵੀ ਜਿਵੇਂ ਝਾੜੂ ਬੋਕਰ ਆਪਾਂ ਵੀ ਝਾੜੂ ਲਾ ਲਈਏ, ਓਨੀ ਜਿੰਨਾ ਚਿਰ ਆਪਾਂ ਪੋਚੇ ਨਹੀਂ ਨਾ ਲਾਉਂਦੇ ਅਤੇ ਜੱਕ ਜਿਹੀ ਨਹੀਂ ਆਉਂਦੀ, ਨਾ ਹੀ ਓਨਾ ਚਿਰ ਸਫਾਈ ਜਿਹੀ ਆਵੇ, ਐਂ ਲੱਗਦਾ ਐਂ ਜੇ ਬੱਗੀਆਂ ਜਿਹੀਆਂ ਫਰਸ਼ਾਂ ਰਹਿੰਦੀਆਂ। ਅਤੇ ਜਦੋਂ ਪੋਚੇ ਲਾ ਦਿੰਦੇ ਆ, ਵਧੀਆ ਹੌਲੇ ਹੌਲੇ ਜਿਹੇ ਕਮਰੇ ਹੋ ਜਾਂਦੇ ਆ, ਸੋਹਣੇ ਲੱਗਣ ਲੱਗ ਜਾਂਦੇ ਆ ਉਹੀ ਕਮਰੇ। ਅਤੇ ਪੋ ਝਾੜੂ ਲਾ ਦਈਏ ਭਲਾਂ ਦੀ ਕਿੰਨਾ ਹੀ, ਫੇਰ ਵੀ ਬੱਗੀਆਂ ਬੱਗੀਆਂ ਜਿਹੀਆਂ ਰਹਿੰਦੀਆਂ ਫਰਸ਼ਾਂ। ਅਤੇ ਜਦੋਂ ਪੋਚਾ ਲਾ ਦਿੰਦੇ ਆ, ਵਧੀਆ ਹੋ ਜਾਂਦੀਆਂ ਕਾਲੀਆਂ ਕਾਲੀਆਂ ਫਰਸ਼ਾਂ ਅਤੇ ਵਧੀਆ। ਇੱਕ ਸਾਨੂੰ ਐਂ ਹੁੰਦਾ ਜੀ ਮੈਨੂੰ ਵੀ ਰੋਟੀ ਤੋਂ ਪਹਿਲਾਂ ਪਹਿਲਾਂ ਵੀ ਪੋਚੇ ਲੱਗ ਜਾਣ ਹੈ ਨਾ, ਅਤੇ ਫਿਰ ਜੀ ਰੋਟੀ ਖਾ ਕੇ ਪੋਚੇ ਲਾਉਣੇ ਬਹੁਤ ਔਖੇ ਹੋ ਜਾਂਦੇ ਆ। ਤੁਹਾਨੂੰ ਪਤਾ ਇੱਕ ਲੱਸੀ ਪੀਂਦੇ ਹਾਂ, ਕੌਲਾ ਹੁੰਦਾ ਆਪਣੇ ਕੋਲ ਬਹੁਤ ਡਬਲਾ ਜੀ ਆਪਣੇ ਕੌਲੇ, ਕਦੇ ਤੁਹਾਨੂੰ ਦਿਖਾਵਾਂਗੇ। ਅਤੇ ਸਾਰੇ ਕੌਲੇ ਭਰ ਲੈਂਦੇ ਹਾਂ ਅਸੀਂ ਅਤੇ ਲੱਸੀ ਖੁੱਲ੍ਹੀ ਪੀਂਦੇ ਹਾਂ ਜੀ। ਫਿਰ ਤੁਹਾਨੂੰ ਪਤਾ ਪੋਚਾ ਲਾਉਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਫਿਰ ਨਾ ਬਸ ਲੱਸੀ ਜਿਹੀ ਦੇ ਢਕਾਰ ਹੀ ਆਈ ਜਾਂਦੇ ਆ ਬੱਲੇ। ਅਤੇ ਫਿਰ ਐਂ ਹੁੰਦਾ ਵੀ ਚਲੋ ਰੋਟੀ ਰੋਟੀ ਫੇਰ ਪਕਾ ਲਾਂਗੇ, ਪਹਿਲਾਂ ਪੋਚੇ ਲਾ ਦਈਏ। ਫਿਰ ਵੀ ਆਪਾਂ ਜੀ ਨੌ ਕੁ ਵਜੇ ਰੋਟੀ ਲੱਗ ਜਾਂਦੇ ਹੁੰਦੇ ਹਾਂ। ਨੌ ਵਜੇ ਰੋਟੀ ਲੱਗ ਕੇ ਵੀ ਸਾਢੇ ਕੁ ਅੱਠ, ਸਾਢੇ ਕੁ ਨੌ ਵਜੇ ਦੇ ਨਾਲ ਰੋਟੀ ਪਕਾ ਦਿੰਦੇ ਹੁੰਦੇ ਹਾਂ। ਬਸ ਫਿਰ ਐਂ ਹੁੰਦਾ ਜੀ ਮੰਮੀ ਨਾਲ ਦੀ ਨਾਲ ਫੜਾ ਦਿੰਦੇ ਹੁੰਦੇ ਆ ਅਤੇ ਮੈਂ ਲਾਹ ਲੈਂਦੀ ਹੁੰਦੀ ਹਾਂ ਤੜਕੇ। ਸ਼ਾਮ ਨੂੰ ਤਾਂ ਮੈਂ ਅਤੇ ਮੰਮੀ ਦੋਨੇ ਹੀ ਪਕਾਉਂਦੇ ਹੁੰਦੀਆਂ ਰੋਟੀਆਂ, ਅਤੇ ਸਵੇਰੇ ਮੈਂ ਪਕਾ ਦਿੰਦੀ ਹਾਂ ਇਕੱਲੀ, ਕਿਉਂਕਿ ਮੰਮੀ ਫਿਰ ਤੁਹਾਨੂੰ ਪਤਾ ਪਸ਼ੂਆਂ ਥੱਲੇ ਵੀ ਬੋਕਰ ਵਗੈਰਾ ਮਾਰਨੀ ਹੁੰਦੀ ਹੈ ਜੀ, ਉੱਥੇ ਵੀ ਧੁੱਪ ਚੜ੍ਹਦੀ ਹੈ, ਫਿਰ ਉੱਧਰਲਾ ਪਸ਼ੂਆਂ ਵਾਲਾ ਕੰਮ ਨਿਬੇੜਨ ਲੱਗ ਜਾਂਦੇ ਆ ਅਤੇ ਫਿਰ ਮੈਂ ਇੱਧਰਲਾ ਕਰ ਲੈਂਦੀ ਹੁੰਦੀ ਹਾਂ। ਜਿਹੜੀਆਂ ਆਪਣੀਆਂ ਆਹ ਵਾਲੀਆਂ ਫਰਸ਼ਾਂ ਜੀ, ਇਹਨਾਂ 'ਤੇ ਤਾਂ ਵੀ ਮੈਂ ਆਹ ਸਟੈਂਡ ਜਿਹੇ ਵਾਲਾ ਜਿਹੜਾ ਹੁੰਦਾ ਆਪਣਾ, ਇਹਦੇ ਨਾਲ ਹੀ ਪੋਚਾ ਲਾ ਦਿੰਦੀ ਹੁੰਦੀ, ਕਿਉਂਕਿ ਇਹਦੇ ਨਾਲ ਐਂ ਹੁੰਦਾ ਜੀ ਬਿੱਡਾਂ ਬੁੱਡਾਂ ਥੱਲੇ ਜਿਵੇਂ ਵਧੀਆ ਪੋਚਾ ਲੱਗ ਜਾਂਦਾ, ਵਧੀਆ ਲੰਮਾ ਹੁੰਦਾ ਹੈ ਨਾ, ਇਹ ਸਾਫ਼ ਹੋ ਜਾਂਦਾ ਬਿੱਡਾਂ ਥੱਲੋਂ ਵੀ ਫਰਸ਼। ਅਤੇ ਟਰੈਕਟਰ ਥੱਲੇ ਹੁਣ ਜਿਵੇਂ ਜੀ ਉਹ ਉਹਦੇ ਨਾਲ ਤਾਂ ਲਾ ਦੂਜੇ ਪੋਚੇ ਨਾਲ ਜੇ ਲਾਈਏ, ਮੈਂ ਇੱਕ ਅੱਧੀ ਵਾਰ ਪਹਿਲਾਂ ਲਾਉਂਦੀ ਹੁੰਦੀ ਜਦੋਂ ਆਹ ਪੋਚਾ ਹੈ ਨਹੀਂ ਸੀ, ਕਈ ਵਾਰੀ ਮੇਰੇ ਸਿਰ 'ਚ ਵੱਜਿਆ ਟਰੈਕਟਰ, ਮੈਂ ਕਿਹਾ ਹੋਰ ਖੂਨ ਖਾਨ ਦੀ ਗੰਢ ਵੱਜ ਜੂਗੀ, ਐਵੇਂ ਔਖੇ ਹੋਵਾਂਗੇ। ਅਤੇ ਤਾਂ ਕਰਕੇ ਫਿਰ ਇਹ ਸਟੈਂਡ ਵਾਲਾ ਪੋਚਾ ਲਿਆਂਦਾ ਜੀ ਆਪਾਂ। ਫਿਰ ਇਹਦੇ ਨਾਲ ਵਧੀਆ ਫਰਸ਼ਾਂ ਫੁਰਸ਼ਾਂ ਵੀ ਬੈੱਡ ਬੁੱਡ ਥੱਲੋਂ, ਟਰੈਕਟਰ ਥੱਲੋਂ ਵਧੀਆ ਸਾਫ਼ ਹੋ ਜਾਂਦੀਆਂ ਹੈਗੀਆਂ, ਵਧੀਆ ਸਫਾਈ ਜਿਹੀ ਆ ਜਾਂਦੀ ਹੈ। ਅਤੇ ਜਿਹੜਾ ਆਪਾਂ ਵੀ ਜਿਵੇਂ ਜਿਹੜਾ ਰਸੋਈ 'ਚ ਪੋਚਾ ਲਾਉਂਦੇ ਹਾਂ, ਇੱਕ ਤਾਂ ਆਪਣੀ ਰਸੋਈ ਊਂ ਛੋਟੀ ਹੈ ਜੀ, ਇਹ ਪੋਚੇ ਨਾਲ ਵੀ ਸਾ ਸਾਫ਼ ਵੀ ਸਫਾਈ ਜਿਹੀ ਵੀ ਵਧੀਆ ਨਹੀਂ ਆਉਂਦੀ, ਕਿਉਂਕਿ ਆਪਣੀ ਰਸੋਈ ਬਹੁਤ ਜ਼ਿਆਦਾ ਛੋਟੀ ਹੈ, ਸਮਾਨ ਬਾਹਲਾ ਪਿਆ ਰਸੋਈ ਦੇ ਵਿੱਚ। ਅਤੇ ਤਾਂ ਕਰਕੇ ਫਿਰ ਉੱਥੇ ਤਾਂ ਆਪਾਂ ਦੂਜੇ ਬਹਿ ਕੇ ਲਾ ਦਿੰਦੀ ਹੁੰਦੀ ਹਾਂ ਮੈਂ ਦੂਸਰੇ ਪੋਚੇ ਨਾਲ, ਅਤੇ ਇੱਥੇ ਆਪਾਂ ਵਧੀਆ ਇਹਦੇ ਨਾਲ ਹੀ ਲਾ ਦਿੰਦੇ ਹੁੰਦੇ ਹਾਂ ਸਟੈਂਡ ਵਾਲੇ ਨਾਲ। ਅਤੇ ਇਹ ਫਰਸ਼ਾਂ ਥੋੜ੍ਹੀਆਂ ਜਿਹੀਆਂ ਕੂਲੀਆਂ, ਇੱਕ ਤਾਂ ਜਿੱਥੇ ਆਪਣਾ ਰਸੋਈ ਦੇ ਮੂਹਰੇ ਚੌਂਤਰਾ ਜਿਹਾ, ਉਹ ਵੀ ਖੁਰਦਰਾ ਜਿਹਾ ਚੌਂਤਰਾ ਗਾ, ਵੀ ਉੱਥੇ ਇਹ ਪੋਚਾ ਜਮੀ ਨਹੀਂ ਤੁਰਦਾ, ਫਿਰ ਉੱਥੇ ਤਾਂ ਮੈਂ ਬਹਿ ਕੇ ਹੀ ਉਹ ਦੂਜੇ ਪੋਚੇ ਨਾਲ ਪੋਚਾ ਲਾ ਦਿੰਦੇ ਹੁੰਦੇ ਹਾਂ। ਲਓ ਜੀ, ਆ ਗਏ ਸੀਗੇ ਆਪਾਂ ਇੱਧਰ, ਰਸੋਈ 'ਚ ਪੋਚਾ ਮੈਂ ਲਾ ਲਿਆ ਸੀਗਾ ਅਤੇ ਆ ਗਏ ਜੀ ਆਪਾਂ ਚੌਂਤਰੇ ਦੇ ਪੋਚਾ ਲਾਉਣ।
ਇੱਕ ਐਂ ਹੁੰਦਾ ਜੀ ਵੀ ਰੋਟੀ ਤੋਂ ਪਹਿਲਾਂ ਪਹਿਲਾਂ ਵੀ ਇੱਥੇ ਵੀ ਪੋਚਾ ਲਾ ਦਈਏ, ਵਧੀਆ ਸੋਹਣਾ ਲੱਗਦਾ ਸਾਫ਼ ਜਿਹਾ ਹੈ ਨਾ। ਰੋਟੀ ਪਕਾਉਣੀ, ਫਿਰ ਇੱਥੇ ਹੀ ਬਹਿ ਕੇ ਰੋਟੀ ਖਾਣੀ ਵਧੀਆ ਹੁੰਦਾ, ਸਾਫ਼ ਸੁਥਰੇ ਥਾਂ 'ਚ ਬਹਿ ਕੇ ਰੋਟੀ ਖਾਣੀ ਵਧੀਆ ਲੱਗਦਾ। ਅਤੇ ਬਾਕੀ ਐਂ ਹੋ ਜਾਂਦਾ ਵੀ ਰੋਟੀ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਲਈਏ ਜਿਹੜਾ ਨਿਬੜਦਾ। ਬਸ ਜੀ ਆਪਾਂ ਲੱਗ ਗਏ ਸੀਗੇ ਪੋਚੇ ਵਾਲਾ ਕੰਮ ਨਿਬੇੜਨ, ਅਤੇ ਮੰਮੀ ਨੇ ਮਸ਼ੀਨ 'ਚ ਕੱਪੜੇ ਪਾ ਰੱਖੇ ਸੀਗੇ, ਅਤੇ ਫਿਰ ਮੰਮੀ ਨੇ ਮਸ਼ੀਨ 'ਚੋਂ ਕੱਪੜੇ ਕੁੱਪੜੇ ਕੱਢੇ ਅਤੇ ਅਤੇ ਆਪਾਂ ਚੱਲੇ ਜੀ। ਬਸ ਫਿਰ ਇਹ ਤੋਂ ਬਾਅਦ ਮੈਂ ਪੋਚਾ ਪੋਚਾ ਪੂਚਾ ਲਾ ਕੇ ਫਿਰ ਆਪਾਂ ਉੱਧਰ ਚੱਲੇ ਮੰਮੀ ਕੋਲੇ। ਇੱਥੇ ਜਸ਼ਨ ਦੇ ਡੈਡੀ ਪਿਆ ਰਹੇ ਸੀਗੇ ਜੀ ਪਸ਼ੂਆਂ ਨੂੰ ਪਾਣੀ, ਅਤੇ ਪਸ਼ੂਆਂ ਨੂੰ ਪਾਣੀ ਦੁੱਧ ਪਾ ਕੇ ਆਏ ਸੀਗੇ ਜੀ ਇਹ। ਇੱਕ ਦੋ ਨੂੰ ਮੰਮੀ ਨੇ ਪਿਆਤਾ ਸੀਗਾ ਪਾਣੀ, ਅਤੇ ਫਿਰ ਜਸ਼ਨ ਦੇ ਡੈਡੀ ਆਂਹਦੇ ਤੂੰ ਕਰ ਲਾ ਦਾ ਜਿਹੜਾ ਹੋਰ ਕੰਮ ਕਰਨਾ, ਅਤੇ ਕਹਿੰਦਾ ਚੱਲ ਮੈਂ ਪਿਆ ਦਿੰਦਾ, ਦਿਖਾ ਦਿੰਦਾ ਪਸ਼ੂਆਂ ਨੂੰ ਪਾਣੀ। ਅਤੇ ਮੰਮੀ ਨੂੰ ਮੰਮੀ ਨੂੰ ਕਹਿੰਦਾ ਤੂੰ ਹੋਰ ਕੰਮ ਕਰ ਲਾ, ਅਤੇ ਜਸ਼ਨ ਦੇ ਡੈਡੀ ਲੱਗ ਗਏ ਸੀ ਪਾਣੀ ਦਿਖਾਉਣ। ਅਤੇ ਊਂ ਤਾਂ ਜੀ ਇਹੀ ਪਾਣੀ ਪਿਆਉਂਦੇ ਹੁੰਦੇ ਆ, ਜਦੋਂ ਐਂ ਵੀ ਦੁੱਧ ਪਾਉਣ ਜਾਂਦੇ ਆ, ਆਉਂਦੇ ਕਰਦੇ ਲੇਟ ਹੋ ਜਾਣ, ਫਿਰ ਮੰਮੀ ਪਿਆਉਣ ਲੱਗ ਜਾਂਦੇ ਹੁੰਦੇ ਆ ਪਾਣੀ। ਅਤੇ ਲਓ ਜੀ ਜਸ਼ਨ ਦੇ ਡੈਡੀ ਉੱਧਰ ਹੀ ਪਾਣੀ ਪਿਆ ਰਹੇ ਸੀ ਅਤੇ ਮੰਮੀ ਲੱਗ ਗਏ ਸੀਗੇ ਮਸ਼ੀਨ 'ਚੋਂ ਕੱਪੜੇ ਕੱਢਣ। ਉੱਧਰ ਜੀ ਪਸ਼ੂਆਂ ਵਾਲਾ ਕੰਮ ਜਿਵੇਂ ਗੋਹੇ ਕੂੜੇ ਵਾਲਾ ਨਿਮੇੜ ਕੇ ਅਤੇ ਫਿਰ ਲਾ ਵੀ ਮੰਮੀ ਅਸੀਂ ਚਾਹ ਚੂਹ ਪੀ ਕੇ ਫਿਰ ਮੰਮੀ ਪਾ ਦਿੰਦੇ ਨੇ ਮਸ਼ੀਨ 'ਚ ਕੱਪੜੇ, ਅਤੇ ਮੈਂ ਝਾੜੂ ਝਾੜੂ ਪੋਚੇ ਵਾਲੇ ਕੰਮ 'ਤੇ ਹੋ ਜਾਂਦੀ ਹਾਂ ਅਤੇ ਮੰਮੀ ਕੱਪੜੇ ਵਗੈਰਾ ਧੋਣ ਲੱਗ ਜਾਂਦੇ ਆ। ਅਤੇ ਮੰਮੀ ਬਹੁਤ ਜ਼ਿਆਦਾ ਸਹਾਰਾ ਲਵਾਉਂਦੇ ਆ ਜੀ, ਵੀ ਬਹੁਤ ਜ਼ਿਆਦਾ ਵਧੀਆ ਵੀ ਕੰਮ ਕਰਦੇ ਨੇ, ਵੀ ਨਾਲ ਹੀ ਮੇਰੇ ਜਿੰਨਾ ਮੈਂ ਕਰਦੀ ਹਾਂ ਉਨਾ ਹੀ ਕੰਮ ਕਰਦੇ ਨੇ। ਅਤੇ ਮੰਮੀ ਨੇ ਕਦੇ ਨਹੀਂ ਐਂ ਜੇ ਆਖਿਆ ਵੀ ਵੀ ਮੈਂ ਕਿਉਂ ਕਰਾਂ, ਹੈ ਨਾ। ਮੰਮੀ ਸਾਡੇ ਐਂ ਆਖ ਦਿੰਦੇ ਆ, ਕਹਿੰਦੇ ਵੀ ਜਿੰਨਾ ਚਿਰ ਬੰਦਾ ਵੀ ਹੈ ਨਾ ਵੀ ਸਹੀ ਆ, ਗੋਡੇ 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 ਗਿੱਟੇ ਨਹੀਂ ਦੁਖਦੇ ਜਾਂ ਬੰਦਾ ਕੋਈ ਊਂ ਬਿਮਾਰ ਨਹੀਂ ਹੈ ਨਾ, ਸਿਹਤ ਪੱਖੋਂ ਸਹੀ ਆ, ਤਾਂ ਕਹਿੰਦੀ ਬੰਦੇ ਨੂੰ ਕੰਮ ਕਰਨਾ ਚਾਹੀਦਾ। ਅਤੇ ਜਿੰਨਾ ਆਪਾਂ ਕਹਿੰਦੀ ਕੰਮ ਤੋਂ ਟਲਾਂਗੇ, ਕਹਿੰਦੀ ਓਨਾ ਹੀ ਬੰਦਾ ਬਿਮਾਰ ਹੁੰਦਾ, ਕਹਿੰਦੀ ਜੇ ਕੰਮ ਕਰਦੇ ਰਹੀਏ ਬੰਦਾ ਸਹੀ ਰਹਿੰਦਾ। ਅਤੇ ਅਤੇ ਲਓ ਜੀ ਇੱਥੇ ਮੰਮੀ ਲੱਗ ਗਏ ਸੀ ਪਸ਼ੂ ਬਾਹਰ ਬੰਨ੍ਹਣ। ਸਾਡੀ ਝੋਟੀਆਂ ਦਾ ਹਾਲ ਹੀ ਨਹੀਂ ਜੀ, ਕੱਚੇ ਥਾਂ 'ਚ ਵਾਸ਼ਰੂਮ ਕਰੀ ਜਾਂਦੀਆਂ, ਵਿੱਚ ਹੀ ਲਿਟੀ ਜਾਂਦੀਆਂ, ਬਹੁਤ ਬੁਰਾ ਹਾਲ ਹੋਇਆ। ਇੱਕ ਸਾਡੇ ਪਾਣੀ ਕੰਨੀਓ ਭਾਈ ਬਹੁਤ ਜ਼ਿਆਦਾ, ਤਾਂ ਊਂ ਤਾਂ ਅਸੀਂ ਕੈਂਟਰ ਪਵਾ ਲਿਆ ਹੈ, ਅਤੇ ਫਿਰ ਵੀ ਅੱਜ ਚਾਰ ਦਿਨ ਹੋ ਗਏ ਪਾਣੀ ਨਹੀਂ ਆਇਆ। ਐਂ ਸੀਗਾ ਸਾਨੂੰ ਵੀ ਚਲੋ ਉਹ ਜਿਹੜਾ ਡੱਗੀ 'ਚ ਪਵਾਇਆ ਉਹ ਕਾਹਨੂੰ ਕੱਢਣਾ ਹੈ ਨਾ, ਵੀ ਚੱਲ ਜੇ ਟੂਟੀ 'ਚ ਪਾਣੀ ਆ ਜੇ ਤਾਂ ਮੋਟਰ ਲਾ ਕੇ ਅਸੀਂ ਪਸ਼ੂ ਨਵਾ ਦਈਏ। ਅਤੇ ਪਸ਼ੂਆਂ ਦਾ ਸਾਡੇ ਦੇਖੋ ਜੀ, ਇਹ ਇਹਨਾਂ ਜਿਵੇਂ ਅੱਜ ਜੇ ਆਪਾਂ ਅੱਜ ਨਵਾ ਦਈਏ ਤਾਂ ਤੀਜੇ ਚੌਥੇ ਦਿਨ ਫੇਰ ਇਹੀ ਹਾਲ ਹੋ ਜਾਊਗਾ। ਅਤੇ ਕੱਚੇ ਥਾਂ ਦਾ ਕਰਕੇ ਜੀ ਐਂ ਲੱਗਦਾ ਹੀ ਨਹੀਂ ਪਤਾ ਵੀ ਪਸ਼ੂ ਨਵਾਏ ਆ ਕਿ ਨਹੀਂ। ਅਤੇ ਲਓ ਜੀ ਇੱਥੇ ਮੰਮੀ ਨੇ ਬਾਹਰ ਬੰਨ੍ਹਤੇ ਸੀ ਪਸ਼ੂ, ਅਤੇ ਮੈਂ ਆਟਾ ਊਟਾ ਗੁੰਨ੍ਹ ਆਈ ਸੀਗੀ। ਆਟਾ ਗੁੰਨ ਕੇ ਬਸ ਫਿਰ ਮੈਂ ਰੋਟੀ ਲੱਗਣਾ ਸੀਗਾ।
ਮੰਮੀ ਬੋਕਰ ਵਗੈਰਾ ਦਾ ਉਹ ਮਾਰ ਦੇਣਗੇ ਪਸ਼ੂਆਂ ਥੱਲੇ ਅਤੇ ਮੈਂ ਪਕਾ ਲੂੰਗੀ ਰੋਟੀ। ਅਤੇ ਲਓ ਜੀ, ਆਪਾਂ ਲੱਗ ਗਏ ਸੀਗੇ ਰੋਟੀ। ਅਤੇ ਇਸ ਵੇਲੇ ਤਾਂ ਜੀ ਫਿਰ ਮੈਂ ਤਾਂ ਹੀ ਚੋਪੜ ਦਿੰਦੀ ਹੁੰਦੀ ਹਾਂ ਵੀ ਥੱਲੇ ਨਹੀਂ ਰਾੜਦੇ, ਕਿਉਂਕਿ ਇੱਕ ਤਾਂ ਜੀ ਹੁਣ ਜਿਵੇਂ ਜਿਵੇਂ ਗਰਮੀ ਆਊਗੀ ਹੈ ਨਾ, ਤੁਹਾਨੂੰ ਪਤਾ ਸੇਕ ਮੂਹਰੇ ਬੈਠਣਾ ਬਹੁਤ ਔਖਾ ਹੋ ਜਾਂਦਾ ਗਾ। ਅਤੇ ਇੱਕ ਆਪਣੀ ਕੰਧ ਦੀ ਵੀ ਇੰਨੀ ਜ਼ਿਆਦਾ ਛਾਂ ਜਿਹੀ ਨਹੀਂ ਹੁੰਦੀ ਇੱਥੇ ਚੌਂਤਰੇ 'ਤੇ, ਛੇਤੀ ਧੁੱਪ ਆ ਜਾਂਦੀ ਹੈਗੀ ਅਤੇ ਮੂਹਰੇ ਬਹਿ ਕੇ ਰੋਟੀ ਪਕਾਉਣੀ ਬਹੁਤ ਔਖੀ ਹੈ ਜੀ। ਤਾਂ ਕਰਕੇ ਫਿਰ ਆਪਾਂ ਤਾਂ ਹੀ ਰੋਟੀ ਰਾੜ ਦਿੰਦੇ ਹੁੰਦੇ, ਤਾਂ ਹੀ ਵਧੀਆ ਲੱਗਦੀ ਤਾਂ ਵੀ। ਅਤੇ ਸਾਡੇ ਰੋਟੀ ਜੀ ਮੋਟੀ ਨਹੀਂ ਖਾਂਦੇ, ਪਤਲੀ ਪਤਲੀ ਰੋਟੀ ਖਾਂਦੇ ਆ, ਪਰ ਸਾਨੂੰ ਪਤਲੀ ਪਤਲੀ ਰੋਟੀ ਪਕਾਉਣੀ ਪੈਂਦੀ ਹੈ। ਅਤੇ ਬਾਕੀ ਜੀ ਪਤਲੀ ਜਿਹੀ ਰੋਟੀ ਵਧੀਆ ਰਹਿੰਦੀ ਹੈ, ਹੌਲੀ ਹੁੰਦੀ ਹੈ ਨਾ। ਅਤੇ ਲਓ ਜੀ, ਬਸ ਇੱਥੇ ਆਪਾਂ ਲੱਗ ਗਏ ਸੀਗੇ। ਮੰਮੀ ਉੱਧਰੋਂ ਬੋਕਰ ਮਾਰ ਦੇਣਗੇ, ਗੋਹਾ ਵਗੈਰਾ ਸਿੱਟੇ ਹੋਣਗੇ ਦੂਜੀ ਵਾਰ ਵਾਲਾ, ਅਤੇ ਫਿਰ ਆ ਕੇ ਇਹਨਾਂ ਨੂੰ ਡੈਡੀ ਵਰਗਿਆਂ ਨੂੰ, ਜਸ਼ਨ ਦੇ ਡੈਡੀ ਨੂੰ, ਜਸ਼ਨੇ ਨੂੰ ਰੋਟੀ ਫੜਾ ਦੇਣਗੇ। ਕਿਉਂਕਿ ਐਂ ਹੁੰਦਾ ਜਦੋਂ ਰੋਟੀ ਖਾ ਲੈਣ ਨਾ ਬੰਦੇ, ਫੇਰ ਕੰਮ ਹੌਲਾ ਜਿਹਾ ਹੋ ਜਾਂਦਾ, ਬੰਦਾ ਫਿਕਰ ਹੀ ਰਹਿੰਦਾ ਵੀ ਹਜੇ ਉਹਨਾਂ ਨੇ ਰੋਟੀ ਨਹੀਂ ਖਾਧੀ, ਹਜੇ ਉਹਨਾਂ ਰੋਟੀ ਖਾਣੀ ਹੈ। ਪੱਕਦੀ ਪੱਕਦੀ ਰੋਟੀ ਖਾ ਲੈਣ, ਫਿਕਰ ਜਿਹਾ ਨਿਬੜ ਜਾਂਦਾ। ਫਿਰ ਇਹ ਤੋਂ ਬਾਅਦ ਮੈਂ ਅਤੇ ਮੰਮੀ ਬਸ ਅਸੀਂ ਰਹਿ ਜਾਂਦੇ ਹੁੰਦੀਆਂ ਰੋਟੀ ਰੋਟੀ ਵਾਲੀਆਂ, ਅਤੇ ਬਸ ਫਿਰ ਤਾਂ ਅਸੀਂ ਦੋਨੇ ਵੀ ਮੈਂ ਮੇਰੇ ਪਕਾਉਂਦੇ ਕਰਦੇ ਇੰਨੇ ਵੀ ਮੰਮੀ ਰੋਟੀ ਰੂਟੀ ਫੜਾ ਦਿੰਦੇ ਇਹਨਾਂ ਨੂੰ, ਅਤੇ ਬਸ ਫਿਰ ਅਸੀਂ ਦੋਨੇ ਸੱਸ ਨੂੰਹਾਂ ਬਹਿ ਕੇ ਇੱਥੇ ਹੀ ਚੌਂਤਰੇ 'ਤੇ ਰੋਟੀ ਖਾ ਲੈਂਦੀਆਂ ਹੁੰਦੀਆਂ। ਅਤੇ ਬਾਕੀ ਜੀ ਐਂ ਹੁੰਦਾ ਸੀ ਨਾ ਵੀ ਜੇ ਤਾਂ ਜਿਵੇਂ ਮੰਮੀ ਕਿਤੇ ਵਗ ਜਾਣ ਤਾਂ ਮੈਂ ਬਹੁਤ ਘੱਟ ਰੋਟੀ ਖਾਂਦੀ ਹਾਂ, ਅਤੇ ਜਿਵੇਂ ਮੈਂ ਪਿੰਡ ਵਗ ਜਾਂ, ਮੰਮੀ ਆਖ ਦਿੰਦੇ ਮਗਰੋਂ ਭੁੱਖ ਹੀ ਨਹੀਂ ਲੱਗਦੀ, ਆਖਦੀ ਜੀਅ ਨਹੀਂ ਕਰਦਾ ਰੋਟੀ ਖਾਣ ਨੂੰ। ਕਹਿੰਦੀ ਜਦੋਂ ਆਪਾਂ ਦੋਨੇ ਬਹਿ ਕੇ ਇਕੱਠੀਆਂ ਖਾਈ ਜਾਂਦੀਆਂ, ਉਦੋਂ ਤਾਂ ਕਹਿੰਦੀ ਵਧੀਆ ਰੋਟੀ ਸਵਾਦ ਲੱਗੀ ਜਾਂਦੀ, ਉਹ ਤਾਂ ਐਂ ਹੁੰਦਾ ਇੱਕ ਅੱਧੀ ਹੋਰ ਖਾ ਲਈਏ, ਵੱਧ ਖਾਧੀ ਜਾਂਦੀ ਆ। ਇਹਦੀ ਜਦੋਂ ਕਿਤੇ ਕਹਿੰਦੀ ਜਿਵੇਂ ਤੂੰ ਵਗ ਜਾਂਦੀ ਆ, ਆਂਹਦੀ ਮੈਨੂੰ ਨਹੀਂ ਭੁੱਖ ਲੱਗਦੀ। ਮੈਂ ਕਿਹਾ ਮੰਮੀ ਨੂੰ ਆਖਿਆ, ਮੈਂ ਕਿਹਾ ਜਦੋਂ ਮੈਂ ਜਦੋਂ ਮੈਂ ਕਿਹਾ ਮੰਮੀ ਤੂੰ ਵਗ ਜਾਂਦੀ ਆ, ਉਦੋਂ ਮੈਂ ਕਿਹਾ ਮੈਨੂੰ ਨਹੀਂ ਭੁੱਖ ਲੱਗਦੀ। ਮੰਮੀ ਕਹਿੰਦੀ ਆਈਂ ਮੇਰੇ ਨਾਲ ਹੁੰਦਾ, ਕਹਿੰਦੀ ਜਦੋਂ ਤੂੰ ਵਗ ਜਾਂਦੀ ਆ, ਕਹਿੰਦੀ ਅਤੇ ਕਹਿੰਦੀ ਮੈਥੋਂ ਮੈਨੂੰ ਤਾਂ ਐਂ ਲੱਗਦਾ ਕਹਿੰਦੀ ਭੁੱਖ ਹੀ ਹੈ ਨਹੀਂ ਰੋਟੀ ਦੀ, ਭੁੱਖ ਮਰ ਜਾਂਦੀ ਆ ਇਹਦੀ। ਅਤੇ ਐਂ ਹੁੰਦਾ ਜੀ ਚਲੋ ਬੈਠੇ ਹੁੰਦੇ ਆ ਹੈ ਨਾ, ਅਤੇ ਬਸ ਐਂ ਵੀ ਨਾਲੇ ਗੱਲਾਂ ਬਾਤਾਂ ਕਰੀ ਜਾਂਦੀਆਂ ਰੋਟੀ ਖਾਂਦੀਆਂ, ਨਾਲੇ ਰੋਟੀ ਖਾ ਲੈਂਦੇ ਹਾਂ ਇਹਨੇ। ਅਤੇ ਲਓ ਜੀ, ਬਸ ਇੱਥੇ ਲੱਗ ਗਏ ਸੀ ਆਪਾਂ ਰੋਟੀ ਪਕਾਉਣ। ਅਤੇ ਬਾਕੀ ਜੀ ਪਲੀਜ਼ ਜਿਹੜੇ ਨਵੇਂ ਆਏ ਆ, ਤਾਂ ਜਿਨ੍ਹਾਂ ਨੇ ਆਪਣੀ ਵੀਡੀਓ ਇੱਥੋਂ ਤੱਕ ਦੇਖ ਲਈ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਤੇ ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਪਲੀਜ਼ ਸਾਰੇ ਜਣੇ ਫੁੱਲ ਸਪੋਰਟ ਕਰੋ ਅਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ ਸਾਰੇ ਜਣੇ। ਹੁਣ ਤੁਸੀਂ ਬਹੁਤ ਘੱਟ ਸ਼ੇਅਰ ਕਰਦੇ ਹੋ ਵੀਡੀਓ ਨੂੰ, ਅਤੇ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਵੱਧ ਤੋਂ ਵੱਧ, ਕਿਉਂਕਿ ਤੁਹਾਡੇ ਸਪੋਰਟ ਨਾਲ ਹੀ ਹੈ ਜੀ। ਜੇ ਤੁਸੀਂ ਸਾਰੇ ਜਣੇ ਸਪੋਰਟ ਕਰੋਗੇ ਹੈ ਨਾ, ਫਿਰ ਹੀ ਆਪਣਾ ਚੈਨਲ ਗਰੋ ਕਰੂਗਾ। ਜੇ ਤੁਸੀਂ ਸਾਰੇ ਜਣੇ ਸਪੋਰਟ ਨਾ ਕਰੋਗੇ ਫਿਰ ਹੈ ਨਾ, ਫਿਰ ਤਾਂ ਅਸੀਂ ਕੁਛ ਵੀ ਨਹੀਂ, ਤੁਹਾਡੇ ਸਾਰਿਆਂ ਦੇ ਸਪੋਰਟ ਦੇ ਨਾਲ ਹੀ ਹੈ, ਕਿਉਂਕਿ ਸੋਥੋਂ ਬਿਨਾਂ ਅਸੀਂ ਕੁਛ ਨਹੀਂ ਗੇ, ਠੀਕ ਆ ਨਾ ਜੀ। ਅਤੇ ਲਓ ਜੀ, ਬਸ ਆਪਾਂ ਖਾ ਲਓ ਜੀ ਤੁਸੀਂ ਸਾਰੇ ਜਣੇ ਰੋਟੀ, ਆਖਣਗੇ ਰੋਟੀ ਪਕਾ ਰਹੇ ਆ, ਨਾ ਲੈ ਨਹੀਂ ਰਹੇ। ਖਾ ਲਓ ਜੀ ਸਾਰੇ ਜਣੇ ਰੋਟੀ, ਅਤੇ ਤੁਹਾਡੇ ਕੋਲੇ ਸ਼ਾਮ ਨੂੰ ਵੀਡੀਓ ਆਊਗੀ। ਸਵੇਰ ਦੀ ਰੋਟੀ ਪਕਾਈ, ਆਖਣਗੇ ਸ਼ਾਮ ਨੂੰ ਵੀਡੀਓ ਆਊਗੀ, ਫਿਰ ਉਦੋਂ ਨੂੰ ਤਾਂ ਵੇਹੀ ਹੋ ਜੂਗੀ।
ਤੇ ਚਲੋ ਜੀ, ਲਓ ਜੀ, ਆਪਾਂ ਪਕਾ ਲਈਏ ਰੋਟੀ, ਫੇਰ ਮਿਲਾਂਗੇ। ਲਓ ਜੀ, ਹੁਣ ਜਾ ਕੇ ਕੰਮ ਨਿਬੜਿਆ ਆਪਣਾ ਸਾਰਾ। ਟਾਈਮ ਪੌਣੇ ਨਹੀਂ, ਸਾਢੇ ਕੁ ਦਸ ਦਾ ਹੋ ਗਿਆ। ਤੇ ਜਸ਼ਨ ਆਪਣਾ ਚੱਲਿਆ ਅੱਜ ਆਪਦੇ ਸਕੂਲ 'ਚ ਐਲ ਡੀ ਐਮ 'ਚ ਆਪਦਾ ਰਿਜ਼ਲਟ ਲੈਣ। ਤੇ ਟੌਰ ਦੇਖੋ ਮੁੰਡੇ ਦੀ, ਬੂਟ ਬਾਟ ਪਾ ਕੇ। ਤੇ ਉਹ ਆਖ ਦਿੰਦਾ, ਮੰਮੀ ਪੈਂਟ ਤਾਂ ਮੇਰੇ ਕੋਲ ਇੱਕੋ ਹੀ, ਆਖ ਦਿੰਦਾ, ਇਹੀ ਪਾ ਕੇ ਜਾਣਾ ਜਿੱਥੇ ਜਾਣਾ ਹੈ। ਉਹ ਤਾਂ ਜੀ ਕੁੜਤਾ ਪਜਾਮਾ ਹੈਗਾ, ਫਿਰ ਮੈਂ ਕਿਹਾ ਚੱਲ ਇਹ ਪਾ ਜਾ ਪੈ, ਕੁੜਤਾ ਪਜਾਮਾ ਤਾਂ ਵਧੀਆ ਨੀਵਾਂ ਸਮਾਇਆ ਹੈ ਨਾ, ਇਹ ਉੱਚੀ ਹੋ ਜੂਗੀ ਪਈ ਵੀ ਵਾਧਾ ਵਾਲਾ ਜੀ, ਛੇ ਮਹੀਨਿਆਂ 'ਚ ਚਾਰ ਪੰਜ ਉਂਗਲਾਂ ਕੱਦ ਕਰ ਜਾਂਦਾ। ਤੇ ਲਓ ਜੀ, ਬਸ ਚੱਲੇ ਆ ਹੁਣ। ਕਹਿੰਦੇ ਚਾਹ ਬਣਾਈ ਦੇ ਮੈਨੂੰ, ਕਹਿੰਦੇ ਚਾਹ ਪੀ ਕੇ ਜਾਵਾਂਗੇ ਪਿਓ ਪੁੱਤ ਦੋਨੇ। ਤੇ ਇਹਦਾ ਡੈਡੀ ਤਾਂ ਵਗ ਗਿਆ ਬਾਹਰ ਉਹ ਸਕੂਟਰੀ ਕੋਲੇ, ਇਹ ਚੱਲੇ ਆ। ਤੇ ਆਪਣਾ ਹੁਣ ਨਿਬੜਿਆ ਜੀ ਕੰਮ ਧੰਦਾ ਸਾਰਾ। ਮੈਂ ਇਹਨੂੰ ਪਹਿਲਾਂ ਚਾਹ ਦੇਣ ਲੱਗ ਗਈ ਠਾਰ ਕੇ। ਲਓ ਜੀ, ਬਸ ਜਾਂਦੇ ਆ ਇਹ ਤੇ ਆਪਣਾ ਕੰਮ ਧੰਦਾ ਨਿਬੜ ਗਿਆ। ਤੇ ਆਪਾਂ ਆਉਣੇ ਆ ਜੀ ਨਹਾ ਕੇ, ਨਹਾ ਨੂਹ ਕੇ ਫਿਰ ਕੋਈ ਜੇ ਕੋਈ ਹੋਰ ਕੰਮ ਧੰਦਾ ਕਰਿਆ ਫਿਰ ਆਪਾਂ ਤੁਹਾਡੇ ਨਾਲ ਕਰਾਂਗੇ ਸ਼ੇਅਰ, ਤੇ ਜੇ ਨਾ ਕਰਿਆ ਭਾਈ ਫਿਰ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਜਸ਼ਨ ਆਪਣੇ ਦਾ ਕੀ ਰਿਜ਼ਲਟ ਆਇਆ। ਚਲੋ ਜੀ, ਫਿਰ ਮਿਲਦੇ ਆ। ਲਓ ਜੀ, ਸਾਡੀ ਬੱਚਾ ਪਾਰਟੀ ਆ ਗਈ ਤੇ ਪ੍ਰੀਤ ਸਾਡੀ ਆਈ ਹੈ ਸੈਕਿੰਡ।
ਜਸ਼ਨ ਸਾਡਾ ਆਇਆ
ਫੋਰਥ। ਜਸ਼ਨ ਸਾਡਾ ਆਇਆ ਚੌਥੇ ਨੰਬਰ ਤੇ, ਤੇ ਪ੍ਰੀਤ ਸਾਡੀ ਦੂਜੇ ਨੰਬਰ ਤੇ ਆਈ ਹੈ। ਤੇ ਜਵਾਕ ਹੋਰ ਮੈਂ ਤਾਂ ਇਹਨੂੰ ਪ੍ਰੀਤ ਨੂੰ ਸ਼ਾਬਾਸ਼ ਦਿੱਤੀ, ਜਸ਼ਨ ਇਹਨੂੰ ਵੀ।
ਸ਼ਾਬਾਸ਼ ਤੁਹਾਡੇ, ਸ਼ਾਬਾਸ਼ ਤੁਹਾਡੇ, ਸ਼ਾਬਾਸ਼ ਤੁਹਾਡੇ, ਸ਼ਾਬਾਸ਼।
ਤੇ ਚਲੋ ਜੀ, ਆਏ ਆ ਵੀ ਹੁਣ ਇਹਨਾਂ ਨੂੰ ਟਰੋਫੀਆਂ ਜਿਹੜੀਆਂ ਦੇਣੀਆਂ ਇਹਨਾਂ ਦੇ ਆਪਦੇ ਸਕੂਲ 'ਚ ਦੇਣਗੇ।
ਹਨਾ।
ਤੇ ਚਲੋ ਵੀ ਆਏ ਆ, ਜਵਾਕਾਂ ਦੀ ਅੱਧੀ ਫੀਸ ਮਾਫ ਹੋ ਜੂਗੀ। ਤੇ ਚਲੋ ਸ਼ੁਕਰ ਆ ਵਾਹਿਗੁਰੂ ਦਾ, ਹਨਾ। ਤੇ ਜਵਾਕ ਸਾਡੇ ਪੜ੍ਹੇ, ਇਹਨਾਂ ਨੂੰ ਬਸ ਆਈਂ ਸੀਗਾ ਵੀ ਸਾਡੇ ਵੀ ਇੰਨੇ ਕੁ ਨੰਬਰ ਆ ਜਾਣ, ਕਹਿੰਦੇ ਸਾਡੀ ਵੀ ਅੱਧੀ ਫੀਸ ਮਾਫ ਹੋ ਜੇ।
ਇੰਨਾ ਨਾ ਤਾਂ ਵੀ ਮਗਰ ਭੱਜਦਾ ਵੀ ਹੁੰਦਾ।
ਤੇ ਲਓ ਜੀ, ਜਵਾਕ ਜਵਾਕਾਂ ਨੇ ਵਿਚਾਰਿਆਂ ਨੇ ਨਾਲੇ ਕੋਈ ਤਿਆਰੀ ਨਹੀਂ ਕਰੀ ਸੀਗੀ ਪੇਪਰ ਦੀ, ਪਰ ਫਿਰ ਵੀ ਵਧੀਆ ਨੰਬਰ ਲੈ ਗਏ।
ਇੰਨਾ ਨਾ ਜਸ਼ਨ ਵੀ ਮਗਰ ਭੱਜਦਾ।
ਸ਼ਾਬਾਸ਼। ਲਓ ਜੀ, ਬਸ ਇਹਨਾਂ ਨੂੰ ਪਿਆਉਣੇ ਆਪਾਂ ਚਾਹ। ਦੋ ਵੱਜ ਗਏ, ਦੋ ਵਜੇ ਆਏ।
ਡੈਡੀ ਭੱਜਦਾ। ਬਹੁਤ ਭੱਜਿਆ।
ਤੇ ਲਓ ਜੀ, ਪ੍ਰੀਤ ਨੂੰ ਸ਼ਾਬਾਸ਼, ਪ੍ਰੀਤ ਸ਼ਾਬਾਸ਼, ਸ਼ਾਬਾਸ਼।
ਮੈਂ ਕਿਤੇ ਤੇਰੇ ਚੱਪਲਾਂ ਚੱਪਲਾਂ ਪਾ ਕੇ ਜਾਂਦਾ ਸੀ ਵੀ ਆ ਸਕੂਲ 'ਚ ਹੀ ਜਾਣਾ। ਮੈਂ ਕਿਹਾ ਜਾਣਾ ਤਾਂ ਨਹੀਂ ਵਾਲੀ ਹੈ।
ਤੇ
ਮੈਂ ਪੜ੍ਹਿਆ ਨਹੀਂ ਉਹ।
ਚਲੋ ਜੀ, ਤੇ ਇਸ ਦੇ ਨਾਲ ਆਪਾਂ ਅੱਜ ਦੀ ਵੀਡੀਓ ਦਾ ਕਰਦੇ ਹਾਂ ਜੀ ਇੱਥੇ ਐਂਡ, ਕਿਉਂਕਿ ਵੀਡੀਓ ਹੋ ਜੂਗੀ ਜ਼ਿਆਦਾ ਲੰਬੀ।
ਮੈਂ ਕਿਹਾ ਜਾਣਾ ਤਾਂ ਨਹੀਂ ਵਾਲੀ ਹੈ ਤੇਰਾ ਕਾਕਾ ਪੰਨੀ ਵਾਲੇ। ਪੰਨੀ ਵਾਲੇ ਮੈਂ ਕਿਹਾ ਪੰਨੀ ਵਾਲੇ ਜਾਣਾ, ਚੱਪਲਾਂ ਪਾਈ ਖੜਾ ਆਖਿਆ ਪਿਆ।
ਮਿਲਦੇ ਹਾਂ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ।
ਇਹਨੇ ਆਖਿਆ ਆਪਣੇ ਪਿੰਡ ਵਾਲੇ ਸਕੂਲ 'ਚ ਜਾਣਾ।
ਤੇ ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਜਾਣਾ ਤਾਂ ਪੰਨੀ ਵਾਲੇ, ਜਵਾਕ ਤਾਂ ਇੱਧਰ ਨੂੰ ਜਾਈ ਜਾਂਦੇ।
ਵੀਡੀਓ ਫੁੱਲ ਵਾਚ ਕਰਨ ਲਈ ਧੰਨਵਾਦ ਜੀ। Bye bye.